ਬਾਕੀ ਜਿਹੜੇ ਵੀ ਵੀਰ ਸਿੱਧੂਪੁਰ ਵਾਲੇ।
ਇਹ ਉੱਥੇ ਧੱਕਾ ਕਰਦੇ ਨੇ, ਸਾਨੂੰ ਇੱਥੇ ਦਬਾ ਕੇ ਰੱਖਾਂਗੇ ਜੇ ਕੋਈ ਵੀ ਆਉਂਦਾ ਗਾ। ਠੀਕ ਆ ਜੀ। ਆਹ ਠੀਕ ਆ, ਜੇ ਕੋਈ ਦੋ ਨੰਬਰ ਦਾ ਕੰਮ ਕਰਦੇ, ਲੋਕ ਬਲੈਕ ਕਰਦੇ ਨੇ, ਕੋਈ ਸਾਰੇ ਲੱਕੜ ਨੂੰ ਪਤਾ ਹੁੰਦਾ ਗਾ। ਠੀਕ ਆ ਨਾ? ਉਹੋ ਜਿਹੇ ਬੰਦੇ ਤੋਂ ਰੇਡ ਨਹੀਂ ਹੁੰਦੀ ਜਿਹਨਾਂ
ਇਹ ਲਖਨਊ ਦੀ ਪੁਲਿਸ ਹੈ।
ਲਖਨਊ ਦੀ ਹੈ?
ਹਾਂ, ਦੱਸ ਕੁਛ ਨਹੀਂ ਰਹੀ।
ਆਰਬੀਆਈ ਵਾਲਿਆਂ ਦੀ ਗੱਡੀ ਹੈ। ਨਹੀਂ ਨਹੀਂ, ਖੜੋ ਇੱਥੇ, ਹੁਣ ਨਾਲ ਕਰਦੇ ਹਾਂ ਗੱਲ ਤੋਂ।
ਐਂ ਕਿਵੇਂ ਲੈ ਜੂ ਇਹ?
ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ। ਜਥੇਬੰਦੀਆਂ ਨੂੰ ਹੈਰਾਨ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਸਰਕਾਰਾਂ ਤੋਂ ਨਾ ਚਾਹ ਕਰੋ। ਕਿਸਾਨ ਆਗੂਆਂ ਦੇ ਘਰੇ ਛਾਪੇ ਮਾਰਨੇ ਬੰਦ ਕਰੋ।
ਸਾਡਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਸਾਡੇ ਅੱਜ ਰਾਮਪੁਰੇ ਪਿੰਡ ਦੇ ਤੋਂ ਜਨਰਲ ਸਕੱਤਰ ਭੈਣ ਜੀ, ਉਹਨਾਂ ਦੇ ਘਰੇ ਜਿਹੜਾ ਪੁਲਿਸ ਦਾ ਛਾਪਾ ਵੱਜਿਆ ਹੋਇਆ, ਇਹ ਪੰਜਾਬ ਦੇ ਜਿਹੜੇ ਹੈਗੇ ਅਧਿਕਾਰੀ ਉਹ ਮੂਹਰੇ ਖੜੇ ਆ। ਸਾਨੂੰ ਇਸ ਗੱਲ ਬਾਰੇ ਅਸੀਂ ਜਾਣਨਾ ਚਾਹੁੰਦੇ ਆ ਵੀ ਕਿਹੜੇ ਗੱਲ ਤੋਂ ਇਹ ਸਾਡੇ ਜਨਰਲ ਸਕੱਤਰ ਦੇ ਛਾਪਾ ਕਰਿਆ ਹੋਇਆ ਹੈ। ਅੰਦਰ ਪਚਾਸੀ ਸਾਲ ਦੀ ਮਾਈ ਬਿਨਾਂ ਸੇਵਾ ਤੋਂ ਅੱਜ ਉਹਨੂੰ ਪਲ ਪਲ ਵਾਸਤੇ ਪਾਣੀ ਧਾਨੀ ਦੀ ਲੋੜ ਹੈ। ਉਹਨੇ ਲੈਟਰਿੰਗ ਬਾਥਰੂਮ ਵੀ ਕਰਨੇ ਆ। ਆ ਸਾਡੀ ਜਿਹੜੀ ਕੋਈ ਸੇਵਾਦਾਰ ਨਹੀਂ, ਉਸ ਨੂੰ ਸਾਂਭਣ ਵਾਸਤੇ ਜਾਣ ਵਾਸਤੇ ਅੱਜ ਸਾਡੀ ਇੱਥੋਂ ਤਾਈਂ ਹਾਲਤ ਸਾਡੀਆਂ ਸਰਕਾਰਾਂ ਦੀ ਗਿਰ ਗਈ ਵੀ ਉਸ ਬੀਬੀ ਨੂੰ ਇੱਕ ਸੇਵਾ ਕਰਨ ਵਾਸਤੇ ਲੰਘਣ ਨਹੀਂ ਜਾਣਦੇ। ਇਹ ਹੋ ਸਕਦਾ ਉਹਦੇ ਕੋਲੋਂ ਕੋਈ ਚੀਜ਼ ਆ, ਤਲਾਸ਼ੀ ਕਰ ਲੈਣ, ਪਰ ਇਹ ਜ਼ਰੂਰੀ ਹੈ ਵੀ ਇੱਕ ਬਿਮਾਰ ਬੰਦਾ ਹੈ, ਅੱਸੀ ਪਚਾਸੀ ਸਾਲ ਦੀ ਉਮਰ ਹੈ, ਉਹਨੂੰ ਸਾਂਭਣ ਵਾਸਤੇ ਕੋਈ ਲੇਡੀ ਜਨਾਨੀ ਜਾ ਰਹੀ ਹੈ ਤਾਂ ਉਹਨੂੰ ਰੋਕਣ ਦਾ ਇਹ ਸਰਕਾਰ ਦਾ ਬਹੁਤ ਘਿਨਾਉਣਾ ਕੰਮ ਹੈ। ਇਹ ਮੁਲਾਜ਼ਮਾਂ ਨੂੰ ਚਾਹੀਦਾ ਨਹੀਂ ਵੀ ਬਜ਼ੁਰਗ ਹੋਣਗੇ, ਬੱਚੇ ਵੀ ਹੋਣਗੇ, ਤੜਕੇ ਦਾ ਘੇਰਿਆ ਹੋਇਆ, ਮਾਈ ਨੂੰ ਚਾਹ ਪਾਣੀ ਦੀ ਵੀ ਲੋੜ ਹੈ, ਇਸ ਵੇਲੇ ਰੋਟੀ ਰੋਟੀ ਵੀ ਛਕਦੇ ਆ। ਤਾਂ ਕਰਕੇ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਤੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੇ ਸੰਘਰਸ਼ਾਂ ਦੇ ਵਿੱਚ ਜਦੋਂ ਸਰਕਾਰਾਂ ਆਪਣੇ ਨਾਲ ਇੰਨਾ ਧੱਕਾ ਕਰਨ ਲੱਗ ਜਾਣ ਤਾਂ ਫਿਰ ਆਪਣਾ ਟਿਕਣਾ ਠੀਕ ਨਹੀਂ ਹੁੰਦਾ, ਤੇ ਆਪਾਂ ਨੂੰ ਜ਼ਰੂਰ ਇਕੱਠੇ ਹੋ ਕੇ ਇਹਨਾਂ ਨੂੰ ਪੁੱਛ ਲੈਣਾ ਚਾਹੀਦਾ, ਤਾਂ ਸਾਨੂੰ ਦੱਸਿਆ ਜਾਵੇ, ਤਾਂ ਜੋ ਵੀ ਉਹਦੇ ਉੱਤੇ ਕੋਈ ਬੀਬੀ ਜੀ ਦੇ ਉੱਤੇ ਐਕਸ਼ਨ ਲੈਣਾ ਉਹ ਵੀ ਸਾਡੀ ਨਿਗਾਹ 'ਚ ਹੋਣਾ ਚਾਹੀਦਾ। ਅਸੀਂ ਇੰਨਾ ਕਹਿੰਦੇ ਆ ਵੀ ਇਹ ਜਿਹੜੇ ਸਰਕਾਰ ਦੇ ਮੁਲਾਜ਼ਮ ਹੈ, ਇਹ ਵੀ ਆਪਣੇ ਵਿੱਚੋਂ ਹੀ ਹੁੰਦੇ ਆ, ਇਹਨਾਂ ਨੂੰ ਥੋੜਾ ਜਿਹਾ ਸੋਚ ਲੈਣਾ ਚਾਹੀਦਾ। ਜੇ ਕੋਈ ਘਰ ਦੇ ਵਿੱਚ ਬਿਮਾਰ ਠਮਾਰ ਹੈ ਜਾਂ ਬਜ਼ੁਰਗ ਨੇ, ਉਹਨਾਂ ਦੀ ਸੇਵਾ ਵਾਸਤੇ ਜੇ ਕੋਈ ਜਾ ਰਿਹਾ ਜਾਂ ਡਾਕਟਰ ਦੀ ਲੋੜ ਹੈ, ਇੰਨਾ ਵੀ ਧੱਕਾ ਮਾੜਾ, ਅਸੀਂ ਇਸ ਗੱਲ ਨੂੰ ਮੰਨਦੇ ਆ ਵੀ ਜੇ ਕੋਈ ਗੱਲਬਾਤ ਹੈਗੀ ਹੈ ਤਾਂ ਗੱਲਬਾਤ ਤਾਂ ਬਹਿ ਕੇ ਹੀ ਰਿਜ਼ਲਟ ਨਿਕਲਦੇ ਹੁੰਦੇ ਆ। ਤੇ ਬਾਕੀ ਜੇ ਕੋਈ ਇਹ ਸਾਡੇ ਨਾਲ ਇਸ ਤਰ੍ਹਾਂ ਹੀ ਕਰਨਗੇ ਤਾਂ ਸਾਡੀ ਲਾਮਬੰਦੀ ਹੋਣ ਵਾਲੀ ਹੈ। ਸਾਰੇ ਪੰਜਾਬ ਦੇ ਵਿੱਚੋਂ ਗੱਡੀਆਂ, ਟਰੱਕ, ਮੋਟਰਾਂ ਇੱਥੇ ਆ ਕੇ ਅਸੀਂ ਵੀ ਉਹੋ ਜਿਹਾ ਕੁਛ ਵਰਤੀਰਾ ਕਰਾਂਗੇ ਫਿਰ, ਤੇ ਵਾਪਸ ਮੁਲਾਜ਼ਮਾਂ ਨੂੰ ਵੀ ਨਹੀਂ ਜਾਣ ਦੇਵਾਂਗੇ, ਚਾਹੇ ਸਾਡੇ ਤੇ ਡਾਂਗਾ ਹੀ ਪੈਣ, ਕੋਈ ਵੀ ਸਾਡੇ ਤੇ ਤਸ਼ੱਦਦ ਕਰਨਾ ਇਹਨਾਂ ਨੇ ਕਰ ਲੈਣਾ। ਅਸੀਂ ਇੰਨਾ ਜ਼ਰੂਰ ਇਹ ਕਹਿੰਦੇ ਆ ਵੀ ਮਰਜ਼ਾਦਾ ਦੇ ਨਾਲ ਹੀ ਕੋਈ ਵੀ ਕੰਮ ਹੁੰਦਾ ਹੈ। ਸਰਕਾਰ ਸਰਕਾਰ ਵਾਲੇ ਕੰਮ ਕਰੇ, ਧੱਕੇਸ਼ਾਹੀ ਤੋਂ ਜ਼ਰੂਰ ਇਹਨਾਂ ਨੂੰ।
ਕਿਸਾਨ ਆਗੂ ਨੂੰ ਪਰੇਸ਼ਾਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਏਜੰਸੀਆਂ ਦੇ ਨਾਂ ਤੇ ਕਿਸਾਨ ਆਗੂ ਨੂੰ ਪਰੇਸ਼ਾਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਲਖਨਊ ਦੀ ਪੁਲਿਸ ਹੈ।
ਲਖਨਊ ਦੀ ਹੈ?
ਹਾਂ, ਦੱਸ ਕੁਛ ਨਹੀਂ ਰਹੀ।
ਆਰਬੀਆਈ ਵਾਲਿਆਂ ਦੀ ਗੱਡੀ ਹੈ। ਨਹੀਂ ਨਹੀਂ, ਖੜੋ ਇੱਥੇ, ਉਹਨਾਂ ਕਰਦੇ ਹਾਂ ਗੱਲ।
ਐਂ ਕਿਵੇਂ ਲੈ ਜਾਓਗੇ ਇਹ ਤੁਸੀਂ?
ਅੱਜ ਰਾਮਪੁਰੇ ਪਿੰਡ ਦੇ ਉੱਤੋਂ ਜਨਰਲ ਸਕੱਤਰ ਭੈਣ ਜੀ, ਉਹਨਾਂ ਦੇ ਜਿਹੜਾ ਪੁਲਿਸ ਦਾ ਛਾਪਾ ਵੱਜਿਆ ਹੋਇਆ ਹੈ, ਇਹ ਪੰਜਾਬ ਦੇ ਜਿਹੜੇ ਹੈਗੇ ਅਧਿਕਾਰੀ ਉਹ ਮੂਹਰੇ ਖੜੇ ਆ। ਸਾਨੂੰ ਇਸ ਗੱਲ ਬਾਰੇ ਅਸੀਂ ਜਾਣਨਾ ਚਾਹੁੰਦੇ ਆ ਵੀ ਕਿਹੜੇ ਗੱਲ ਤੋਂ ਇਹ ਸਾਡੇ ਜਨਰਲ ਸਕੱਤਰ ਦੇ ਛਾਪਾ ਕਰਿਆ ਹੋਇਆ ਹੈ। ਅੰਦਰ ਪਚਾਸੀ ਸਾਲ ਦੀ ਮਾਈ ਬਿਨਾਂ ਸੇਵਾ ਤੋਂ ਅੱਜ ਉਹਨੂੰ ਪਲ ਪਲ ਵਾਸਤੇ ਪਾਣੀ ਧਾਣੀ ਦੀ ਲੋੜ ਹੈ। ਉਹਨੇ ਲੈਟਰਿੰਗ ਬਾਥਰੂਮ ਵੀ ਕਰਨੇ ਆ, ਤਾਂ ਸਾਡੀ ਜਿਹੜੀ ਕੋਈ ਸੇਵਾਦਾਰ ਨਹੀਂ ਉਸ ਨੂੰ ਸਾਂਭਣ ਵਾਸਤੇ ਜਾਣ ਵਾਸਤੇ ਅੱਜ ਸਾਡੀ ਇੱਥੋਂ ਤਾਈਂ ਹਾਲਤ ਸਾਡੀਆਂ ਸਰਕਾਰਾਂ ਦੀ ਗਿਰ ਗਈ ਵੀ ਉਸ ਬੀਬੀ ਨੂੰ ਇੱਕ ਸੇਵਾ ਕਰਨ ਵਾਸਤੇ ਲੰਘਣ ਨਹੀਂ ਜਾਣ ਦੇ ਰਹੇ। ਹੋ ਸਕਦਾ ਉਹਦੇ ਕੋਲੋਂ ਕੋਈ ਚੀਜ਼ ਆ, ਤਲਾਸ਼ੀ ਕਰ ਲੈਣਾ, ਪਰ ਇਹ ਜ਼ਰੂਰੀ ਹੈ ਵੀ ਇੱਕ ਬਿਮਾਰ ਬੰਦਾ ਹੈ, ਅੱਸੀ ਪਚਾਸੀ ਸਾਲ ਦੀ ਉਮਰ ਹੈ, ਉਹਨੂੰ ਸਾਂਭਣ ਵਾਸਤੇ ਕੋਈ ਲੇਡੀ ਜਨਾਨੀ ਜਾ ਰਹੀ ਹੈ ਤਾਂ ਉਹਨੂੰ ਰੋਕਣ ਦਾ ਇਹ ਸਰਕਾਰ ਦਾ ਬਹੁਤ ਘਿਨਾਉਣਾ ਕੰਮ ਹੈ।
ਵੀ ਸਾਡੀ ਉਹਨਾਂ ਨਾਲ ਅਧਿਕਾਰੀਆਂ ਨਾਲ ਗੱਲ ਹੋ ਗਈ, ਉਹ ਕਹਿੰਦੇ ਵੀ ਅਸੀਂ ਕਾਗਜ਼ੀ ਕਾਰਵਾਈ ਕਰਨੀ ਸੀ, ਅਸੀਂ ਜਾਣਾ ਹੈ, ਦਸ ਪੰਦਰਾਂ ਮਿੰਟਾਂ ਦੀ ਸਾਡੀ ਕਾਰਵਾਈ ਰਹਿੰਦੀ ਹੈ, ਅਸੀਂ ਬੰਦਾ ਨਹੀਂ ਲੈ ਕੇ ਜਾਂਦੇ। ਸਾਡਾ ਇਹ ਸੀ ਵੀ ਜੇ ਬੰਦਾ ਲਿਜਾਉਂਗੇ ਤਾਂ ਟਕਰਾਅ ਹੋਊ, ਫੇਰ ਅਸੀਂ ਲੰਘਣ ਨਹੀਂ ਦੇਣਾ, ਕਿਉਂਕਿ ਅਸੂਲੀ ਤੌਰ ਤੇ ਇਹ ਹੁੰਦਾ ਜੇ ਕਿਸੇ ਦੇ ਖਿਲਾਫ ਦੋਸ਼ ਹੈ, ਤੁਸੀਂ ਕੋਰਟ ਦੇ ਵਿੱਚ ਉਹ ਨੋਟਿਸ ਕੱਢੋ, ਕੋਰਟ ਤੁਹਾਨੂੰ ਅਰੈਸਟ ਕਰਨ ਦਾ ਅਧਿਕਾਰ ਦੇਵੇਗੀ, ਕਿਉਂਕਿ ਸਿਆਸੀ ਪਾਰਟੀਆਂ ਦੇ ਆਖੇ ਮਤਲਬ ਅਸੀਂ ਇਹ ਕਰਨ ਨਹੀਂ ਦੇਣਾ। ਦੂਜੀ ਗੱਲ, ਅੱਜ ਸਾਨੂੰ ਪਤਾ ਲੱਗਿਆ ਵੀ ਇਕੱਲਾ ਇਹ ਇਹਨਾਂ ਦੇ ਨਹੀਂ ਐਨਆਈਏ ਦੀ ਰੇਡ, ਜਿੰਨੇ ਲੋਕ ਪੱਖੀ ਵਕੀਲ ਆ, ਜਿੰਨੇ ਕੋਈ ਬੁੱਧੀਜੀਵੀ ਆ, ਚੰਡੀਗੜ੍ਹ ਦੇ ਵਿੱਚ ਵੀ ਇੱਕ ਦੋ ਵਕੀਲਾਂ ਦੇ ਘਰੇ ਮਤਲਬ ਛਾਪੇ ਮਾਰੇ ਆ ਐਨਆਈਏ ਨੇ, ਤੇ ਜਿਹੜਾ ਹਰਮਨ ਹੈ ਵਕੀਲ ਮੇਰੇ ਖਿਆਲ ਚ ਉਹਦੇ ਘਰੇ ਵੀ। ਇਸ ਲਈ ਜਿਹੜਾ ਵੀ ਕੋਈ ਮਤਲਬ ਲੋਕਾਂ ਦੇ ਹੱਕ ਦੀ ਗੱਲ ਕਰਦਾ ਹੈ, ਇਹਨਾਂ ਦੇ ਨਿਸ਼ਾਨੇ ਤੇ ਉਹ ਹੈ। ਇਸ ਲਈ ਆਪਾਂ ਹੁਣ ਇਹ ਫੈਸਲਾ ਕੀਤਾ, ਮਤਲਬ ਇੱਧਰ ਆਪਣੇ ਆਗੂ ਕਮਾਂਡ ਨੇ ਵੀ ਜੇ ਉਹ ਆਪਦੀ ਕਾਰਵਾਈ ਕਰਕੇ ਜਾਂਦੇ ਆ ਤਾਂ ਆਪਾਂ ਲੰਘਣ ਦੇਵਾਂਗੇ, ਜੇ ਕੋਈ ਬੰਦਾ ਲੈ ਕੇ ਜਾਂਦੇ ਆ ਫੇਰ ਜ਼ਰੂਰ ਵਿਰੋਧ ਕਰਨਾ, ਮਤਲਬ ਨਹੀਂ ਆਪਾਂ ਮਤਲਬ ਰੋਕਣਾ ਨਹੀਂ। ਇਸ ਲਈ ਆਪਣਾ ਜਥੇਬੰਦੀ ਦਾ ਆਗੂਆਂ ਦਾ ਫੈਸਲਾ ਹੋ ਗਿਆ। ਠੀਕ ਹੈ, ਆਪਣਾ ਸੀਗਾ ਵੀ ਤੁਸੀਂ ਬਿਨਾਂ ਆ ਕੇ ਸਾਰੇ ਪਰਿਵਾਰ ਨੂੰ ਬੰਦੀ ਬਣਾ ਲਿਆ, ਤੁਸੀਂ ਅੰਦਰ ਨਹੀਂ ਬੰਦਿਆਂ ਨੂੰ ਜਾਣ ਦਿੱਤਾ। ਉਹ ਚੱਲ ਆਪਣੇ ਬੰਦੇ ਵੀ ਅੰਦਰ ਤੋਰ ਤੇ ਇਹਨਾਂ ਨੇ, ਬੇਸ਼ੱਕ ਦੀ ਆਪਣੇ ਦੋ ਬੰਦੇ ਬੈਠੇ ਅੰਦਰ, ਤੇ ਨਾਲ ਆਪਣਾ ਜਿਹੜਾ ਹੈਗਾ ਉਹ ਸੇਵਾਦਾਰ ਨੂੰ ਵੀ ਆਪਾਂ ਭੇਜਤਾ ਸੀ ਪਹਿਲਾਂ। ਹੁਣ ਆਪਣਾ ਫੈਸਲਾ ਇਹ ਵੀ ਜੇ ਉਹ ਲੰਘਦੇ ਆ ਤਾਂ ਠੀਕ ਹੈ, ਜੇ ਉਹ ਬੰਦਾ ਲੈ ਕੇ ਜਾਂਦੇ ਆ, ਕਿਉਂਕਿ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਨਹੀਂ, ਉਹ ਕਹਿੰਦੇ ਆ ਵੀ ਕੁਛ ਨਹੀਂ ਮਿਲਿਆ ਸਾਨੂੰ। ਨਹੀਂ
ਸਾਨੂੰ ਉੱਥੇ ਚੜਾ ਕੇ ਗੱਡੀ 'ਚ ਦਿਖਾ ਦੇਣ ਵੀ ਕੋਈ ਬੰਦਾ ਨਹੀਂ।
ਅੰਦਰਲੇ ਬੰਦੇ, ਅੱਛਾ ਉਹਨਾਂ ਨੂੰ ਬੰਦਿਆਂ ਨੂੰ ਆ ਉਹਨਾਂ ਜਦੋਂ ਉਹੀ ਚਲੇ ਗਏ ਫਿਰ ਤਾਂ ਪੁਲਿਸ ਰਹਿ ਗਈ ਪੁਲਿਸ। ਠੀਕ ਹੈ ਜੀ, ਆਪਣਾ ਮਨਜ਼ੂਰ ਆ ਸਾਰੇ ਫੈਸਲਾ, ਫਿਰ ਹੱਥ ਖੜੇ ਕਰਕੇ ਦੱਸ ਦਿਓ। ਠੀਕ ਹੈ ਜੀ। ਹਾਂ ਹਾਂ ਇੱਕ ਇੱਕ ਸਾਡੀ ਡੀਐਸਪੀ ਸਾਹਿਬ ਨੂੰ ਬੇਨਤੀ ਆ ਜਾਂ ਪ੍ਰਸ਼ਾਸਨ ਨੂੰ ਵੀ ਜਿਹੜੇ ਬੰਦੇ ਪਰਿਵਾਰ ਦੇ ਆ, ਭਾਵੇਂ ਦੀ ਉੱਥੇ ਬਾਹਰ ਕੀ ਸਾਨੂੰ ਖੜ ਕੇ ਦਿਖਾ ਦਿਓ ਜਦੋਂ ਉਹ ਬਹਿ ਗਏ।
ਕੋਈ ਉਹ ਤਾਂ
ਹਾਂ ਹਾਂ।
ਉਹਦੇ ਵਿੱਚ ਇਹੋ ਜਿਹੇ ਸਮੇਂ ਆਉਂਦੇ ਹੁੰਦੇ ਆ
ਮਾਮਲਾ ਇਹ ਹੈ ਜੀ, ਸਭ ਤੋਂ ਪਹਿਲਾਂ ਤੁਹਾਡੀ ਪ੍ਰੈਸ ਦਾ ਧੰਨਵਾਦ।
ਤੇ ਇਹ ਤੁਹਾਡੇ ਲਈ ਮਾਣ ਵਾਲੀ ਗੱਲ ਆ ਕਿ ਜਿਹੜੀ ਜਥੇਬੰਦੀ 'ਚ ਤੁਸੀਂ ਹੋ, ਜਿਹੜੇ ਜਥੇਬੰਦੀ ਦਾ ਆਗੂ ਸਾਫ਼ ਸੁਥਰਾ ਹੁੰਦਾ, ਜਿਹੜੀ ਵੀ ਸਟੇਟ ਹੁੰਦੀ ਆ, ਉਹਦੀਆਂ ਅੱਖਾਂ 'ਚ ਉਹ ਰੜਕਦਾ ਹੀ ਹੁੰਦਾ।
ਮੈਂ ਪੁਰਸ਼ੋਤਮ ਮਹਿਰਾਜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਜਿਹੜਾ ਸਾਡੀ ਸੂਬੇ ਦੀ ਜਨਰਲ ਸਕੱਤਰ ਹੈ ਸੁਖਵਿੰਦਰ ਕੌਰ, ਉਹਦੇ ਘਰੇ ਤੜਕੇ ਦਾ ਮਤਲਬ ਅੰਦਰ ਤਾੜ ਕੇ ਜਿਹੜੇ ਪਰਿਵਾਰ ਦੇ ਮੈਂਬਰ ਹੈ, ਇੱਕ ਔਰਤ ਹੈ ਪਚਾਸੀ ਨੱਬੇ ਸਾਲ ਦੀ, ਨੂੰਹ ਹੈ, ਉਹਨਾਂ ਨੂੰ ਅੰਦਰ ਤਾੜ ਕੇ ਬਾਹਰੋਂ ਜਾਣ ਨਹੀਂ ਦਿੱਤਾ ਜਾ ਰਿਹਾ, ਗਲੀ ਦੇ ਬਾਹਰ ਮਤਲਬ ਪੁਲਿਸ ਖੜਾਈ ਹੋਈ ਹੈ।
ਦੂਜੇ ਬੰਦਿਆਂ ਦਾ ਉਹਨੂੰ ਡਰ ਨਹੀਂ ਹੁੰਦਾ। ਕਿਸੇ ਨੂੰ ਉਡਾ ਲੈਂਦੇ ਆ, ਕਿਸੇ ਨੂੰ ਖਰੀਦ ਲੈਂਦੇ ਆ, ਕਿਸੇ ਨੂੰ ਸਮਝੌਤਾ ਕਰ ਲੈਂਦੇ ਆ, ਪਰ ਜਿਹੜੇ ਇਹਨਾਂ ਤਿੰਨਾਂ ਕੈਟਾਗਰੀਆਂ 'ਚ ਆਉਂਦੇ ਨਹੀਂ, ਉਹਨਾਂ ਦੇ ਨਾਲ ਫਿਰ ਸਰਕਾਰ ਧੱਕੇਸ਼ਾਹੀ ਤੋਂ ਉਤਰਦੀ ਹੈ ਤੇ ਨਿਸ਼ਾਨੀ ਹੁੰਦੀ ਹੈ ਕਿ ਅਸੀਂ ਵਿਕੇ ਨਹੀਂ, ਅਸੀਂ ਝੁਕੇ ਨਹੀਂ, ਅਸੀਂ ਸਮਝੌਤਾ ਪ੍ਰਸਤ ਨਹੀਂ ਹੈਗੇ।
ਸੋ ਇਸ ਧੱਕੇ ਦੇ ਖਿਲਾਫ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਕੱਠ ਕੀਤਾ ਹੈ। ਅਸੀਂ ਇਹਨਾਂ ਨੂੰ ਵਾਰੀ-ਵਾਰੀ ਅਪੀਲ ਕਰਨ ਦੇ ਬਾਵਜੂਦ ਵੀ ਵੀ ਅੰਦਰ ਬਜ਼ੁਰਗ ਮਾਤਾ ਹੈ, ਤੁਸੀਂ ਕਿਉਂ ਨਹੀਂ ਲੋਕਾਂ ਨੂੰ ਜਾਣ ਦਿੰਦੇ? ਤੇ ਇੱਕ ਸੇਵਾਦਾਰ ਨੇ ਜਿਹੜੀ ਉਹਨੂੰ ਸਾਂਭਦੀ ਆ, ਉਹਨੂੰ ਵੀ ਮਸਾਂ ਭੇਜਿਆ।
ਸੋ ਤੁਸੀਂ ਹੌਸਲੇ ਦੇ ਵਿੱਚ ਰਹੋ ਕਿ ਤੁਸੀਂ ਆਪਦੇ ਇਨਸਾਫ ਦੀ ਲੜਾਈ ਦੇ ਵਿੱਚ ਆਪਦੇ ਘਰ-ਬਾਰ ਛੱਡ ਕੇ ਤੁਰੇ ਫਿਰਦੇ ਹੋ, ਤਾਂ ਤੁਸੀਂ ਇੱਕ ਸੱਚੀ ਤੇ ਇਨਸਾਫ ਪਸੰਦ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਫਿਰ ਰਹੇ ਹੋ।
ਹੁਣ ਰਾਮਪੁਰੇ ਦੀ ਪੁਲਿਸ ਆਈ ਹੈ, ਇਹਨਾਂ ਨੇ ਵੀ ਇਹੀ ਕਿਹਾ ਸੀਗਾ। ਇਹਨਾਂ ਨੇ ਹੁਣ ਅਸੀਂ ਆਖਿਆ ਵੀ ਸਾਡੇ ਦੋ ਤਿੰਨ ਬੰਦਿਆਂ ਨੂੰ ਉਹਨਾਂ ਕੋਲੇ ਭੇਜੋ, ਕਿਉਂਕਿ ਅੱਗੇ ਹੋਇਆ ਜਿੱਥੇ ਐਨਆਈ ਨੇ ਰੇਡ ਮਾਰੀ ਹੈ, ਇਹਨਾਂ ਦੀ ਨੀਤ ਮਾੜੀ ਹੁੰਦੀ ਹੈ, ਆਪਦੇ ਕੋਲੋਂ ਹੀ ਸਾਰਾ ਕੁਝ ਪਾ ਦਿੰਦੇ ਆ।
ਤੁਹਾਡਾ ਸਮਾਂ ਜਿਹੜਾ ਅਜਾਈਂ ਨਹੀਂ ਜਾ ਰਿਹਾ, ਤੁਹਾਡੀ ਲੜਾਈ ਆ ਜਿਹੜੀ ਅਜਾਈਂ ਨਹੀਂ ਜਾ ਰਹੀ।
ਇੱਕ ਸਾਡੇ ਵਕੀਲ ਸਾਹਿਬ ਨਾਲ ਗਏ ਆ, ਅਸੀਂ ਆਖਿਆ ਵੀ ਇਹ ਜੋ ਕੁਝ ਕਰਨਾ ਇਹਨਾਂ ਦੀ ਹਾਜ਼ਰੀ ਦੇ ਵਿੱਚ ਕਰੋ।
ਇੱਕ ਪੰਜਾਬ ਦੇ ਵਿੱਚ ਜਥੇਬੰਦੀ,
ਵੀ ਸਾਡੇ ਵਕੀਲ ਸਾਹਿਬ ਨਾਲ ਗਏ ਆ, ਅਸੀਂ ਜੋ ਕੁਝ ਵੀ ਕਿਹਾ ਉਹਨਾਂ ਦੀ ਹਾਜ਼ਰੀ 'ਚ ਕਰਨਾ ਚਾਹੀਦਾ।
ਦੋ ਮਿੰਟ ਰੁਕ ਜਾ ਇਹਨਾਂ ਨੂੰ।
ਅਸੀਂ ਹੁਣ ਇੱਥੋਂ ਰਾਮਪੁਰੇ ਪੁਲਿਸ ਦੇ ਐਸਐਚਓ ਸਾਹਿਬ ਨੇ ਭੇਜੇ ਆ, ਵੇਹਣੇ ਆ ਕੀ ਰਿਜ਼ਲਟ ਨਿਕਲਦਾ ਹੈ। ਪਰ ਜਿਹੜੀ ਇਹ ਸਰਕਾਰ ਦੀ ਧੱਕੇਸ਼ਾਹੀ ਹੈ, ਐਨਆਈਏ ਦੀ ਧੱਕੇਸ਼ਾਹੀ ਹੈ, ਕਿਉਂਕਿ ਐਨਆਈਏ ਇੱਥੇ ਨਾ ਤਾਂ ਉਹਨਾਂ ਨੇ ਅੱਜ ਤੱਕ ਬ੍ਰਿਜ ਭੂਸ਼ਣ ਵਰਗਿਆਂ ਤੇ ਕੋਈ ਕਾਰਵਾਈ ਕੀਤੀ ਹੈ, ਨਾ ਇੱਥੇ ਮਣੀਪੁਰ 'ਚ ਔਰਤਾਂ ਨਾਲ ਕੀ ਕੁਛ ਹੋਇਆ ਉਹਨਾਂ ਤੇ ਕਾਰਵਾਈ ਕੀਤੀ ਹੈ, ਨਾ ਅਡਾਨੀ ਅੰਬਾਨੀਆਂ ਦੀ ਬੰਦਰਗਾਹ ਤੋਂ ਅਹ, ਕਰੋੜਾਂ ਟਨ ਮਤਲਬ ਨਸ਼ਾ ਵਿਕ ਗਿਆ, ਨਾ ਉਹਨਾਂ ਵਿਰੁੱਧ ਕਾਰਵਾਈ ਕੀਤੀ ਹੈ। ਕਾਰਵਾਈ ਕਿਹਦੇ ਵਿਰੁੱਧ? ਵੀ ਇੱਥੇ ਐਸਐਚਓ ਸਾਹਿਬ ਦੱਸ ਰਹੇ ਸੀ ਵੀ ਕੋਈ ਮੇਲਾਂ ਗਈਆਂ ਵੀਆਂ, ਕੋਈ ਫੇਸਬੁੱਕ ਤੇ, ਕੋਈ ਇੰਸਟਾਗ੍ਰਾਮ ਤੇ, ਵੀ ਉਹਨਾਂ ਤੇ ਕਾਰਵਾਈ ਹੋ ਰਹੀ ਹੈ। ਆਹ ਆਂਢੀ ਗੁਆਂਢੀ ਖੜੇ ਆ ਸਾਰੇ, ਅਮ, ਪਿੰਡ ਚੋਂ ਪਤਾ ਕਰ ਲਓ ਵੀ ਇਹ ਕੋਈ ਅ, ਮਤਲਬ ਅੱਤਵਾਦੀਆਂ ਦਾ ਘਰ ਨਹੀਂ, ਇਹ ਕੋਈ ਗੈਂਗਸਟਰਾਂ ਦਾ ਘਰ ਨਹੀਂ, ਇਹ ਕੋਈ ਮਤਲਬ ਹੋਰ ਜਿਹੜੇ ਲੋਕਾਂ ਨੂੰ ਅ, ਮਤਲਬ ਲੋਕ ਵਿਰੋਧੀ ਕੰਮ ਕਰਦੇ ਆ, ਉਹਨਾਂ ਦਾ ਘਰ ਨਹੀਂ। ਇਸ ਲਈ ਫੇਰ ਵੀ ਇਹਨਾਂ ਨੂੰ ਆਗੂ ਚੁੱਭਦੇ ਆ। ਸਾਡੀ ਜਥੇਬੰਦੀ ਸਮਝਦੀ ਹੈ ਵੀ ਜਿਹੜੇ ਇਹ ਆਗੂਆਂ ਦੀ ਅ, ਮਤਲਬ ਆਗੂਆਂ ਤੇ ਜਵਾਨਬੰਦੀ ਕੀਤੀ ਜਾ ਰਹੀ ਹੈ, ਉਹ ਕੱਲ ਨੂੰ ਵੱਡਾ ਇਕੱਠ ਸ਼ੰਭੂ ਬਾਰਡਰ ਤੇ ਕੀਤਾ ਜਾ ਰਿਹਾ ਹੈ। ਤੇ ਸਰਕਾਰ ਦੀ ਪਾਲਿਸੀ ਹੈ ਵੀ ਸਾਰੇ ਆਗੂਆਂ ਨੂੰ ਫੜ ਕੇ ਕੇਰਾਂ ਉਲਝਾ ਲਓ ਇੱਧਰ ਜਾਂ ਜੇਲ੍ਹਾਂ 'ਚ ਠੋਕੋ, ਵੀ ਇਹ ਜਿਹੜਾ ਸਰਕਾਰਾਂ ਤੇ ਦਬਾਅ ਪੈਂਦਾ ਉਹ ਮਤਲਬ ਨਾ ਪਵੇ। ਤੇ ਸਾਰਾ ਕੁਝ ਪੰਜਾਬ ਤੇ ਸੈਂਟਰ ਸਰਕਾਰ ਰਲੇ ਹੋਏ ਹੈ, ਇਹਦੇ 'ਚ ਕੋਈ ਇੱਕ ਦੂਜੇ ਤੋਂ ਪਿੱਛੇ ਨਹੀਂ। ਇਸ ਲਈ ਭਾਵੇਂ ਦੀ ਬਦਲਾਅ ਦੀ ਸਰਕਾਰ ਹੈ, ਘੱਟ ਇਹ ਵੀ ਨਹੀਂ, ਲੋਕਾਂ ਦੇ ਜ਼ਬਰ ਜ਼ੁਲਮ ਦੇ ਰਾਹ ਇਹ ਵੀ ਪਈ ਹੋਈ ਹੈ, ਪਰ ਐਂ ਜਵਾਨਬੰਦੀ ਨਹੀਂ ਹੋਣੀ, ਇਹ ਲੋਕਤੰਤਰ ਹੈ। ਇਸ ਲਈ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸੁਨੇਹਾ ਦੇਣਾ ਚਾਹੁੰਦੇ ਹਾਂ, ਜਿੰਨੇ ਵੀ ਅਣਖੀ ਲੋਕ ਹੈ, ਜੁਝਾਰੂ ਲੋਕ ਹੈ, ਉਹ ਅੱਜ ਇੱਥੇ ਧਰਨਾ ਲੱਗਿਆ ਹੋਇਆ, ਕਿਉਂਕਿ ਸਾਨੂੰ ਉਹਨਾਂ ਨੇ ਗਾਹਾਂ ਨਹੀਂ ਜਾਣ ਦਿੱਤਾ, ਅਸੀਂ ਉਰਲੇ ਪਾਸੇ ਰਾਹ ਰੋਕ ਲਿਆ। ਇੱਥੇ ਪਹੁੰਚਣ ਤਾਂ ਕਿ ਜਿਹੜਾ ਅੱਜ ਦੀ ਇਹ ਐਨਆਈਏ ਟੀਮ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਸਕੇ। ਧੰਨਵਾਦ ਜੀ।